ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਹੀ ਜ਼ਰੂਰੀ ਤੇ ਇੱਕ ਤੁਹਾਡੇ ਸ਼ੇਅਰ ਕਰਨ ਵਾਲੀ ਇਨਫੋਰਮੇਸ਼ਨ ਹੈ। ਲੁਧਿਆਣੇ ਦੇ ਖਾਸ ਕਰ ਜਿੰਨੇ ਵੀ ਇਹ ਵੀਡੀਓ ਦੇਖਦੇ, ਸਭ ਤੋਂ ਪਹਿਲਾਂ ਦੇਖਦੇ ਵੀਡੀਓ ਸ਼ੇਅਰ ਕਰੋ, ਕਿਉਂਕਿ ਇਹਦੇ 'ਚ ਬਹੁਤ ਵੱਡੀ ਪੱਧਰ ਤੇ ਕਿਸੇ ਲੋੜਵੰਦ ਦਾ ਫਾਇਦਾ ਹੋ ਸਕਦਾ ਤੁਹਾਡੇ ਸ਼ੇਅਰ ਕਰਨ ਨਾਲ। ਇੱਕੀ ਤਰੀਕ ਫਰਵਰੀ, ਇੱਕੀ ਫਰਵਰੀ ਦੋ ਹਜ਼ਾਰ ਉੱਨੀ, ਜਿਹਨੂੰ ਅਸੀਂ ਡੋਨੇਟ ਮੈਡੀਸਨ ਦੇ ਦਾ ਨਾਮ ਦਿੱਤਾ ਸੀ ਅੱਜ ਤੋਂ ਇੱਕ ਸਾਲ ਪਹਿਲਾਂ। ਇੱਕ ਸਾਲ ਪਹਿਲਾਂ ਕੀ ਹੋਇਆ ਸੀਗਾ, ਅਸੀਂ ਫੇਸਬੁੱਕ ਤੇ ਪੋਸਟ ਦੇਖਦੇ ਸੀਗੇ ਤੇ ਉਹ ਫੇਸਬੁੱਕ ਦੇ ਪੋਸਟ ਤੇ ਮੈਂ ਪੜ੍ਹਦਾ ਸੀਗਾ ਕਿ ਕਾਸ਼ ਕੋਈ ਰੋਟੀ ਡੇ ਵੀ ਹੋਤਾ ਤਾਂ ਕੋਈ ਭੂਖਾ ਨਾ ਸੋਤਾ। ਤਾਂ ਮੈਨੂੰ ਉਹ ਦੇਖ ਕੇ ਮੈਂ ਪੋਸਟ ਨਹੀਂ ਸ਼ੇਅਰ ਕੀਤਾ, ਉਹਨੂੰ ਮੈਂ ਦੇਖ ਕੇ ਇਹ ਕੀਤਾ, ਮੈਂ ਉਹਨੂੰ ਦੇਖ ਕੇ ਕੀਤਾ ਕਿ ਮਤਲਬ ਮਤਲਬ ਇੱਕ ਡੇ ਸੋਚਣ ਦੀ ਬਜਾਏ ਕਿ ਅਸੀਂ ਸੋਚ ਰਹੇ ਹਾਂ ਆਹ ਡੇ ਹੋਣਾ ਚਾਹੀਦਾ, ਆਹ ਡੇ ਹੋਣਾ ਚਾਹੀਦਾ, ਕਿਉਂ ਨਾ ਆਪਾਂ ਅੱਗੇ ਲੱਗ ਕੇ ਉਹ ਕਦਮ ਚੱਕ ਕੇ ਉਹ ਡੇ ਇਨਵੈਂਟ ਕਰ ਦਈਏ। ਤਾਂ ਅੱਜ ਤੋਂ ਪੂਰੇ ਇੱਕ ਸਾਲ ਪਹਿਲਾਂ ਜਦੋਂ ਮੈਂ ਪੋਸਟ ਪੜ੍ਹਦਾ ਸੀ, ਕਿਆ ਰੋਟੀ ਡੇ ਵੀ ਹੋਤਾ, ਕਪੜਾ ਡੇ ਵੀ ਹੋਤਾ, ਮੈਡੀਸਨ ਡੇ ਵੀ ਹੋਤਾ, ਤਾਂ ਕੋਈ ਗਰੀਬ ਕੋ ਦਵਾਈ ਮਿਲ ਜਾਤੀ। ਗਰੀਬ ਤਾਂ ਨਹੀਂ ਕਹੂੰਗਾ, ਲੋੜਵੰਦ ਹੀ ਕਹੂੰਗਾ, ਕਿਉਂਕਿ ਕਿਸੇ ਤੇ ਵੀ ਇਹ ਟਾਈਮ ਆ ਸਕਦਾ। ਤਾਂ ਸਾਡੇ ਦਿਲ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਸਵਾਲ ਆਇਆ ਕਿ ਕਿਉਂ ਨਾ ਇੱਕ ਡੇ ਇਨਵੈਂਟ ਕੀਤਾ ਜਾਵੇ ਜਿਹਨੂੰ ਨਾਮ ਦਿੱਤਾ ਜਾਵੇ ਡੋਨੇਟ ਮੈਡੀਸਨ ਡੇ ਦਾ। ਤੇ ਇੱਕੀ ਫਰਵਰੀ ਡੋਨੇਟ ਮੈਡੀਸਨ ਡੇ ਜਿਹੜਾ ਪਿਛਲੇ ਸਾਲ ਵੀ ਮਨਾਇਆ ਗਿਆ ਤੇ ਇਸ ਸਾਲ ਵੀ ਮਨਾਇਆ ਜਾਊਗਾ। ਇਸ ਸਾਲ ਮਨਾਉਣ ਦਾ ਤਰੀਕਾ ਜਿਹੜਾ ਹੋਊਗਾ, ਪਲੀਜ਼ ਧਿਆਨ ਨਾਲ ਸੁਣ ਲਿਓ। ਤੁਹਾਡੇ ਆਲੇ ਦੁਆਲੇ ਕੋਈ ਵੀ ਲੋੜਵੰਦ ਪਰਿਵਾਰ ਜਿਹਨੂੰ ਦਵਾਈਆਂ ਚਾਹੀਦੀਆਂ, ਉਹਦੀ ਪਰਚੀ ਲੈ ਕੇ ਸਾਨੂੰ ਕੱਲ੍ਹ, ਮਤਲਬ ਉੱਨੀ ਫਰਵਰੀ ਕੱਲ੍ਹ ਨੂੰ ਸਾਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੀਪ ਹਸਪੀਟਲ ਲੁਧਿਆਣਾ ਮਾਡਲ ਟਾਊਨ ਦੇ ਸਾਹਮਣੇ ਪਾਰਕਿੰਗ ਦੇ ਵਿੱਚ ਸਾਡੀ ਟੀਮ ਬੈਠੀ ਹੋਊਗੀ। ਉੱਥੇ ਮੈਂ ਨਹੀਂ ਹੋਊਂਗਾ, ਮੈਨੂੰ ਕਿਸੇ ਕਾਰਨ ਜਾਣਾ ਪੈ ਰਿਹਾ। ਕੱਲ੍ਹ ਮਤਲਬ ਉੱਨੀ ਫਰਵਰੀ ਸਾਡੀ ਟੀਮ ਦੀਪ ਹਸਪੀਟਲ ਦੇ ਸਾਹਮਣੇ ਜੂਸ ਵਾਲੇ ਆਂਟੀ ਹੈ, ਸਾਡੀ ਮਾਂ ਹੈ ਉਹ, ਉਹਨਾਂ ਨਾਲ ਵੀ ਇੱਕ ਕਹਾਣੀ ਹੈ, ਉਹਨਾਂ ਉੱਥੇ ਸਾਡੀ ਟੀਮ ਬੈਠੀ ਹੋਊਗੀ। ਤੁਸੀਂ ਉਹਨਾਂ ਨੂੰ ਜਾ ਕੇ ਦਵਾਈ ਦੀ ਪਰਚੀ ਲਿਖਾ ਸਕਦੇ ਹੋ ਤੇ ਆਪਣਾ ਘਰ ਦਾ ਐਡਰੈਸ ਲਿਖਾ ਸਕਦੇ ਹੋ। ਜਿਹਨੂੰ ਵੀ ਦਵਾਈਆਂ ਚਾਹੀਦੀਆਂ ਪੂਰੇ ਲੁਧਿਆਣੇ 'ਚ ਜਿੰਨੀਆਂ ਪਰਚੀਆਂ ਤੁਸੀਂ ਲਿਆ ਸਕਦੇ ਹੋ, ਕੋਈ ਵੀ ਲੋੜਵੰਦ ਪਰਿਵਾਰ ਹੈ ਜਿਹਨੂੰ ਦਵਾਈਆਂ ਚਾਹੀਦੀਆਂ, ਕੱਲ੍ਹ ਅਸੀਂ ਸਾਰੀਆਂ ਉਹਨਾਂ ਦੀ ਪਰਚੀਆਂ ਲਿਖਾਂਗੇ ਤੇ ਵੀਹ ਤਰੀਕ ਨੂੰ ਅਸੀਂ ਉਹ ਘਰ ਦੀ ਇਨਕੁਆਇਰੀ ਕਰਾਂਗੇ ਕਿ ਜਿਹਦੀ ਪਰਚੀ ਆਈ ਹੈ ਉਹ ਵਾਕਈ ਪਰਿਵਾਰ ਲੋੜਵੰਦ ਹੈ ਕਿ ਨਹੀਂ। ਇੱਕੀ ਤਰੀਕ ਨੂੰ, ਇੱਕੀ ਫਰਵਰੀ ਦੋ ਹਜ਼ਾਰ ਉੱਨੀ ਤੁਸੀਂ ਸਾਨੂੰ ਦੀਪ ਹਸਪੀਟਲ ਦੇ ਬਾਹਰ ਹੀ ਮਿਲਣਾ ਪੰਜ ਤੋਂ ਅੱਠ ਦੇ ਵਿੱਚ, ਉੱਥੇ ਤੁਹਾਨੂੰ ਦਵਾਈਆਂ ਤੁਹਾਡੀਆਂ ਦਵਾਈਆਂ ਦਿੱਤੀਆਂ ਜਾਣਗੀਆਂ। ਹੱਥ ਜੋੜ ਕੇ ਬੇਨਤੀ ਹੈ, ਅਨਾਉਂਸਮੈਂਟ ਫੇਰ ਕਰ ਰਿਹਾ ਕਿ ਕੱਲ੍ਹ ਮਤਲਬ ਉੱਨੀ ਫਰਵਰੀ ਨੂੰ ਤੁਸੀਂ ਆਪਣੀ ਦਵਾਈਆਂ ਦੀ ਪਰਚੀਆਂ ਸਾਡੇ ਕੋਲ ਲੈ ਕੇ ਆ ਸਕਦੇ ਹੋ। ਸਾਡੀ ਟੀਮ ਦੀਪ ਹਸਪੀਟਲ ਮਾਡਲ ਟਾਊਨ ਲੁਧਿਆਣੇ ਪੰਜ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਹਸਪੀਟਲ ਦੇ ਬਾਹਰ ਬੈਠੀ ਹੋਏਗੀ। ਤੁਸੀਂ ਉੱਥੇ ਮਿਲ ਕੇ ਆਪਣੇ ਘਰ ਦਾ ਐਡਰੈਸ ਤੇ ਦਵਾਈ ਦੀ ਪਰਚੀ ਦੇ ਸਕਦੇ ਹੋ। ਵੀਹ ਤਰੀਕ ਨੂੰ ਉਹਦੀ ਇਨਕੁਆਇਰੀ ਹੋਏਗੀ ਤੁਹਾਡੇ ਘਰ ਦੀ, ਜਾਂ ਦਵਾਈ ਵਾਕਈ ਲੋੜਵੰਦ ਪਰਿਵਾਰ ਹੈ ਕਿ ਜਾਣ ਕੇ ਦਵਾਈਆਂ ਲੈਣ ਆ ਗਏ। ਇੱਕੀ ਤਰੀਕ ਨੂੰ ਜੇ ਤੁਹਾਡਾ ਕੇਸ ਪਾਸ ਹੋ ਜਾਂਦਾ, ਤੁਹਾਨੂੰ ਫੋਨ ਆ ਜਾਏਗਾ, ਤੁਸੀਂ ਆ ਕੇ ਉੱਥੋਂ ਦਵਾਈਆਂ ਲੈ ਕੇ ਜਾ ਸਕਦੇ ਹੋ ਆਪਣੀਆਂ। ਮਤਲਬ ਇੱਕੀ ਤਰੀਕ, ਇੱਕੀ ਫਰਵਰੀ ਦੀਪ ਹਸਪੀਟਲ ਸਾਹਮਣੇ ਪੰਜ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਤੁਹਾਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਤੇ ਜਿਹੜਾ ਵੀ ਯੂਥ ਦਾ ਮੈਂਬਰ, ਜਿਹੜਾ ਵੀ ਮੇਰਾ ਯੂਥ ਇਹ ਮੈਡੀਸਨ ਡੇ ਮਨਾਉਣਾ ਚਾਹੁੰਦਾ, ਵੀਰੇ ਤੁਸੀਂ ਆਪਣੇ ਸ਼ਹਿਰ 'ਚ ਮਨਾਓ, ਕੋਈ ਲੋੜਵੰਦ ਪਰਿਵਾਰ ਲੱਭੋ, ਉਹਨੂੰ ਮੈਡੀਸਨ ਦਿਓ ਤੇ ਆਪਣੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਭੇਜੋ, ਅਸੀਂ ਆਪ ਪੋਸਟ ਕਰਾਂਗੇ। ਕੋਈ ਹੋਰ ਤੁਹਾਨੂੰ ਸਾਥ ਦੇਵੇ ਨਾ ਦੇਵੇ, ਸਾਡਾ ਸਾਥ ਪੂਰਾ। ਮੈਂ ਫਿਰ ਬੇਨਤੀ ਕਰ ਰਿਹਾ ਸਾਰਿਆਂ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਇਸ ਕਰਕੇ ਸ਼ੇਅਰ ਕਰੋ ਕਿ ਕੋਈ ਪਰਿਵਾਰ ਦਵਾਈ ਤੋਂ ਬਿਨਾਂ ਰਹਿ ਨਾ ਜਾਵੇ, ਕਿਉਂਕਿ ਚਾਕਲੇਟ ਡੇ ਵੀ ਹੁੰਦਾ, ਵੈਲੈਂਟਾਈਨ ਡੇ ਵੀ ਹੁੰਦਾ, ਹੈਪੀ ਬਰਥਡੇ ਵੀ ਹੁੰਦਾ, ਬਹੁਤ ਕੁਝ ਹੁੰਦਾ। ਤੇ ਇੱਕ ਆਹ ਵੀ ਡੇ ਹੈਗਾ ਡੋਨੇਟ ਮੈਡੀਸਨ ਡੇ ਦਾ, ਜਿਹਨੂੰ ਯੂਥ ਨੇ ਇਨਵੈਂਟ ਕੀਤਾ ਤੇ ਸਾਰੀ ਵੀ ਡੋਨਟ ਦੀ ਟੀਮ ਵੱਲੋਂ ਇਹ ਡੇ ਮਨਾਇਆ ਜਾ ਰਿਹਾ। ਤੁਸੀਂ ਵੀ ਸਾਥ ਦਿਓ। ਸਾਥ ਕਿੱਦਾਂ ਦੇਣਾ? ਆਪਣੇ ਆਲੇ ਦੁਆਲੇ ਲੱਭੋ ਕੋਈ ਮਰੀਜ਼ ਵਿਚਾਰਾ ਜੇ ਤੁਹਾਡੀ ਗਲੀ ਮੁਹੱਲੇ 'ਚ ਬੈਠਾ, ਜਿਹਨੂੰ ਦਵਾਈਆਂ ਦੀ ਲੋੜ ਹੈ, ਉਹਨੂੰ ਸਾਡੇ ਕੋਲ ਕੱਲ੍ਹ, ਮਤਲਬ ਉੱਨੀ ਫਰਵਰੀ, ਪੰਜ ਵਜੇ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਲਿਆਓ, ਉਹਦੀ ਪਰਚੀ ਲਿਆਓ ਕਿ ਵੀਰੇ ਨੂੰ ਆਹ ਦਵਾਈਆਂ ਚਾਹੀਦੀਆਂ, ਤੇ ਵੀਹ ਤਰੀਕ ਤੱਕ ਅਸੀਂ ਇਨਕੁਆਇਰੀ ਕਰ ਲਾਂਗੇ। ਇੱਕੀ ਤਰੀਕ ਸ਼ਾਮ ਨੂੰ ਫਿਰ ਪੰਜ ਤੋਂ ਲੈ ਕੇ ਅੱਠ ਤੱਕ ਸ਼ਾਮ ਨੂੰ ਅਸੀਂ ਉਹਨੂੰ ਦਵਾਈਆਂ ਉੱਥੇ ਦੇ ਦਾਂਗੇ। ਤੇ ਇੰਨੇ ਕੁ ਛੋਟੀਆਂ ਬੇਨਤੀਆਂ ਕਰਦਾ ਹੋਇਆ ਤੁਹਾਡੇ ਮੂਹਰੇ ਅੱਜ ਲਾਈਵ ਹੋਇਆ ਸੀ। ਪਲੀਜ਼ ਇਸ ਮੈਸੇਜ ਨੂੰ ਵੱਧ ਤੋਂ ਵੱਧ ਫੈਲਾਓ ਤੇ ਸਾਰੀ ਯੂਥ ਨੂੰ ਕਹੋ ਕਿ ਮੈਡੀਸਨ ਡੇ ਜਿਹੜਾ ਡੋਨੇਟ ਮੈਡੀਸਨ ਡੇ ਜ਼ਰੂਰ ਮਨਾਉਣ। ਸ਼ਾਇਦ ਤੁਹਾਡਾ ਇੱਕ ਛੋਟਾ ਜਿਹਾ ਡੇ ਮਨਾਉਣ ਨਾਲ ਜਿਹੜੇ ਤੁਸੀਂ ਅੱਜ ਤੱਕ ਬਾਕੀ ਦਿਨ ਮਨਾਏ ਆ, ਚਾਹੇ anniversary day, happy day, birthday day, ਜਿੰਨੇ ਵੀ ਦਿਨ ਹੈ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਬਰਦਸਤ ਤੇ ਸਭ ਤੋਂ ਬਲੈਸਿੰਗਸ ਲੈਣ ਵਾਲਾ ਦਿਨ ਡੋਨੇਟ ਮੈਡੀਸਨ ਡੇ ਹੋਊਗਾ, ਕਿਉਂਕਿ ਅੱਜ ਦਵਾਈ ਹਰ ਘਰ ਦੇ ਵਿੱਚ ਜਾ ਰਹੀ ਹੈ, ਪਰ ਇਨਕਮ ਸੋਰਸ ਹਰ ਘਰ ਦੇ ਵਿੱਚ ਨਹੀਂ ਹੈਗਾ। ਰੋਟੀ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ, ਦਵਾਈਆਂ ਤਾਂ ਫਿਰ ਆਪਣੀਆਂ ਮਤਲਬ ਰੋਟੀ ਨਾਲੋਂ ਜ਼ਿਆਦਾ ਜ਼ਰੂਰੀ ਹੈ, ਤੇ ਇਹ ਲੈਣੀਆਂ ਕਿੰਨੀਆਂ ਜ਼ਰੂਰੀ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਹਫਤੇ ਦੀ, ਮਹੀਨੇ ਦੀ ਜਾਂ ਦੋ ਮਹੀਨੇ ਦੀ ਦਵਾਈਆਂ ਲੈ ਕੇ ਦਈਏ। ਤੇ ਬੇਨਤੀ ਹੈ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਫੈਲਾਓ। ਤੇ ਨੰਬਰ ਸਾਡਾ ਹੈਗਾ seven double eight nine one six double eight four nine। ਸਾਡੀ N G O ਦਾ ਕੋਈ ਵੀ ਅਕਾਊਂਟ ਨੰਬਰ ਨਹੀਂ ਹੈ, ਸਾਡੇ ਨਾਮ ਤੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਨਾ ਕਦੀ ਲਿੱਤੇ, ਨਾ ਕਦੀ ਲਵਾਂਗੇ ਤੇ ਨਾ ਕਦੀ ਲੈ ਰਹੇ ਹਾਂ। ਇਸ ਗੱਲ ਨੂੰ ਅਵੇਅਰ ਰੱਖੋ। ਤੇ ਫਿਰ ਜੇ ਕੋਈ ਸੁਜੈਸ਼ਨਸ ਆ, ਤੁਸੀਂ ਕਮੈਂਟ ਕਰ ਸਕਦੇ ਹੋ ਕਿ ਵੀਰੇ ਤੁਸੀਂ ਇੱਦਾਂ ਨਹੀਂ ਇੱਦਾਂ ਕਰੋ, ਤੁਹਾਡਾ ਕਮੈਂਟ ਸੈਕਸ਼ਨ ਖੜਾ।
ਕਹਿ ਦੋ ਲੁਧਿਆਣੇ 'ਚ ਹੀ ਆ ਮਤਲਬ ਕਿ
ਤੇ ਸਿਰਫ ਲੁਧਿਆਣੇ ਦੀ ਪਰਚੀਆਂ ਸਾਡੇ ਕੋਲ ਆਉਣ ਕਿ ਸਾਨੂੰ ਇਨਕੁਆਇਰੀ ਕਰਨ ਦੇ ਵਿੱਚ ਵੀ ਦਿੱਕਤ ਹੋਵੇ। ਲੁਧਿਆਣੇ ਦੇ ਵਿੱਚ ਜਿੰਨੇ ਵੀ ਮਰੀਜ਼ ਲੋੜਵੰਦ, ਮਤਲਬ ਲੁਧਿਆਣੇ ਦੇ ਆਲੇ ਦੁਆਲੇ ਵੀਹ ਪੱਚੀ ਕਿਲੋਮੀਟਰ ਦੇ, ਤੀਹ ਕਿਲੋਮੀਟਰ ਦੇ ਗੇੜੇ ਦੇ ਵਿੱਚ ਜਿੰਨੇ ਵੀ ਮਰੀਜ਼ ਤੁਹਾਡੇ ਪਿੰਡਾਂ 'ਚ ਆਲੇ ਦੁਆਲੇ ਹੈਗੇ ਆ, ਪੂਰੇ ਲੱਭ ਲੁੱਭ ਲਓ ਤੇ ਤੁਸੀਂ ਸਾਨੂੰ ਆ ਕੇ ਮਿਲ ਲਓ।
ਲਾਗੇ ਤਾਗੇ ਲਾਗੇ ਤਾਗੇ ਪਿੰਡ ਵਾਲੇ ਵੀ।
ਅੱਠ ਵਜੇ, ਪੰਜ ਤੋਂ ਅੱਠ, ਪੰਜ ਛੇ ਸੱਤ ਅੱਠ, ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸਾਡੀ ਟੀਮ ਬੈਠੀ ਹੋਏਗੀ ਮਾਡਲ ਟਾਊਨ ਲੁਧਿਆਣੇ ਦੀਪ ਹਸਪੀਟਲ ਦੇ ਬਾਹਰ। ਉੱਥੇ ਮੈਂ ਨਹੀਂ ਮਿਲਾਂਗਾ ਕਿਤੇ, ਉੱਥੇ ਜਾ ਕੇ ਤੁਸੀਂ ਮੈਨੂੰ ਲੱਭੋਗੇ ਅਨਮੋਲ ਵੀਰਾ ਇੱਥੇ ਹੋਊਗਾ। ਅਨਮੋਲ ਵੀਰਾ ਕੁਝ ਕੰਮ ਨਾਲ ਕਿਤੇ ਜਾ ਰਿਹਾ, ਤੇ ਸਾਡੀ ਟੀਮ ਬੈਠੀ ਹੋਊਗੀ ਉੱਥੇ, ਟੀਮ ਦੇ ਸਟਿੱਕਰ ਲੱਗੇ ਹੋਊਗੇ ਉੱਥੇ, ਤੁਸੀਂ ਆਪਣੀ ਪਰਚੀ ਦੇ ਸਕਦੇ ਹੋ। ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਡੋਨੇਸ਼ਨ ਨਾ ਫੜਾਈ ਜਾਵੇ, ਕਿਉਂਕਿ ਸਾਡੀ ਟੀਮ ਕੋਈ ਵੀ ਪੈਸਾ ਨਹੀਂ ਲੈਂਦੀ। ਤੇ ਫਿਰ ਵੀ ਜੇ ਕੋਈ ਸੁਜੈਸ਼ਨ ਹੋਈਆਂ ਤਾਂ ਸਾਨੂੰ ਕਮੈਂਟ ਕਰ ਦਿਓ। ਅਗਲੀ ਲਾਈਵ ਦੇ ਲਈ ਟੱਚ 'ਚ ਰਹੋ। ਤੇ thank you so much. Donate medicine day ਇੱਕੀ ਫਰਵਰੀ ਨੂੰ ਸਫਲ ਹੋਵੇ ਤੇ ਤੁਸੀਂ ਸਾਰੇ ਦੁਆਵਾਂ ਦਿਓ ਕਿ ਅਸੀਂ ਵੱਧ ਤੋਂ ਵੱਧ ਜ਼ਿਆਦਾ ਮੈਡੀਸਨਸ ਇਸ ਵਾਰੀ ਲੋਕਾਂ ਦੇ ਘਰਾਂ 'ਚ ਪਹੁੰਚਾ ਸਕੀਏ। Thank you so much, God bless you.